ਜੇ ਪੰਥ ਨੂੰ ਚੇਤਾ ਹੋਵੇ ਤੇ ਖਾਸ ਕਰਕੇ ਆ ਜਿਹੜੀਆਂ ਲੜਾਈਆਂ 'ਚ ਪਿਆ ਹੋਇਆ ਪੰਥ, ਊਂਝਾਂ ਲਾਉਣ ਤੋਂ ਵੇਹਲ ਜੇ ਮਿਲ ਜੇ, ਸ਼ਰੀਕਣਾ ਵਾਂਗੂ ਮਿਹਣੋ ਮਿਹਣੀ ਹੋਣ ਤੋਂ ਜੇ ਵੇਹਲ ਮਿਲ ਜੇ, ਧੜੇ ਪਾਲਣ ਤੋਂ ਜੇ ਵੇਹਲ ਮਿਲ ਜੇ, ਤੇ ਮੈਂ ਇਸ ਦਰ ਦਾ ਚੌਕੀਦਾਰ ਹੋਣ ਦੇ ਨਾਤੇ ਬੇਨਤੀ ਕਰਦਾ ਕਿ ਖਾਲਸਾ ਰਾਜ ਦੇ ਸਾਜਨਾ ਦਾ ਦਿਨ ਆ ਰਿਹਾ। ਤੇਰਾਂ ਤੇ ਚੌਦਾਂ ਤਰੀਕ ਨੂੰ ਸਰਹੰਦ ਦੀ ਧਰਤੀ ਤੇ ਦੂਜੀ ਵਾਰੀ ਖਾਲਸਾ ਰਾਜ ਸਥਾਪਿਤ ਹੋਇਆ। ਪਰ ਅਸੀਂ ਸਵਾਦ ਲਾ ਲਾ ਕੇ ਕੀ ਵੇਖਣਾ, ਜਿੱਥੇ ਇੱਕ ਦੂਜੇ ਦੇ ਪੱਗਾਂ ਨੂੰ ਹੱਥ ਪਾਏ ਅਸੀਂ ਉਹ ਵੇਖਣਾ। ਸਾਡੀ ਵਿਰਾਸਤ ਕੀ ਹੈ ਸਾਧ ਸੰਗਤ? ਉਹ ਹਲੀਮੀ ਰਾਜ, ਉਹ ਬੇਗਮਪੁਰੇ ਵਾਲਾ ਰਾਜ, ਉਹ ਇਨਸਾਨੀਅਤ ਵਾਲਾ, ਜਿੱਥੇ ਸਾਰੇ ਭੇਦ ਮੁਕਾ ਕੇ ਜ਼ੁਲਮ ਦਾ ਨਾਸ ਕਰਕੇ ਇਸ ਧਰਤੀ ਦੀ ਹਿੱਕ ਦੇ ਉੱਤੇ ਜੈਨ ਖਾਨ ਨੂੰ ਸੋਧ ਕੇ ਕੌਮ ਦੇ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਖਾਲਸਾ ਰਾਜ ਸਥਾਪਿਤ ਕੀਤਾ ਦੂਜੀ ਵਾਰ। ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਖੁੱਸੇ ਰਾਜ ਨੂੰ ਚੇਤੇ ਕਰ ਲਓ। ਪਰ ਸਾਡੀ ਬਦਕਿਸਮਤੀ ਇਹ ਆ ਵੀ ਜੋ ਜੀ ਹੋਏ ਸੋ ਉਹੀ ਅੰਦਰ ਬਾਹਰ ਪ੍ਰਗਟ ਹੋਣਾ ਨਾ ਸਾਡੀ ਜੀਭ ਤੋਂ, ਜੋ ਸਾਡੇ ਅੰਦਰ ਜ਼ਹਿਰ ਭਰਿਆ ਹੋਇਆ। ਮਹਾਰਾਜ ਸੁਮੱਤ ਦੇਣ। ਤੇਰਾਂ ਤਰੀਕ ਨੂੰ ਸ਼ਹੀਦਾਂ ਦਾ ਉਹ ਸਥਾਨ ਜਿੱਥੇ ਜੰਗ ਲੜੀ, ਮੋਰਿੰਡਾ ਰੋਡ ਦੇ ਉੱਤੇ ਸ਼ਹੀਦਗੰਜ ਸਾਹਿਬ, ਉੱਥੋਂ ਨਗਰ ਕੀਰਤਨ ਜੋਤੀ ਸਰੂਪ ਸਾਹਿਬ ਤੱਕ ਆਏਗਾ। ਤੇ ਚੌਦਾਂ ਤਰੀਕ ਨੂੰ ਸਤਾਰਾਂ ਸੌ ਚੌਂਹਠ ਵਿੱਚ ਜਿਹੜਾ ਖਾਲਸਾ ਰਾਜ ਸਥਾਪਿਤ ਕੀਤਾ ਸੀ, ਸੁਪਨੇ ਨਾ ਮਰ ਜਾਣ ਸਾਧ ਸੰਗਤ, ਉਹਨਾਂ ਸੁਪਨਿਆਂ ਨੂੰ ਜਿਉਂਦੇ ਰੱਖੋ। ਵਾਹਿਗੁਰੂ ਕਰੇ ਸਾਨੂੰ ਮੱਤ ਆਵੇ, ਅਕਲ ਆਵੇ, ਸਾਨੂੰ ਪਤਾ ਲੱਗੇ ਵੀ ਸਾਡੇ ਫਰਜ਼ ਕੀ ਨੇ। ਲੋਕਾਂ ਦਾ ਰਾਜ, ਰੱਬੀ ਰਾਜ, ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਦਾ ਰਾਜ ਕਿਹਾ ਉਹਨੇ, ਜਿਹੜਾ ਇੱਥੇ ਰਾਜ ਸਥਾਪਿਤ ਕੀਤਾ। ਉਹਦੀ ਉਹਦੇ ਲੈਟਰ ਪੈਡ ਦੇ, ਉਹਦੀ ਮੋਹਰ ਦੇ ਅੱਖਰ ਸਨ, ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਤ ਅੱਜ ਨਾਨਕ ਗੁਰੂ ਗੋਬਿੰਦ ਸਿੰਘ। ਕਿ ਦੇਗ ਤੇਗ ਫਤਿਹ ਇਹ ਗੁਰੂ ਗੋਬਿੰਦ ਸਿੰਘ ਤੇ ਗੁਰੂ ਨਾਨਕ ਦਾ ਰਾਜ ਹੈ, ਦੈਵੀ ਰਾਜ। ਵਾਹਿਗੁਰੂ ਕਰੇ ਉਹ ਸਾਜਿਆ ਰਾਜ ਫੇਰ ਆਵੇ, ਸਾਡੀ ਹਉਮੈ ਮਿਟੇ, ਅਸੀਂ ਬੰਦੇ ਬਣ ਜਾਈਏ ਜਿਵੇਂ ਮਾਧੋ ਦਾਸ ਬਣਿਆ ਸੀ। ਤੇ ਜਿੱਦਣ ਬਣ ਗਏ ਉਦਣ ਗੁਰੂ ਆਪਣੀ ਕਲਾ ਵਰਤਾਏਗਾ। ਸਾਧ ਸੰਗਤ, ਅਜੇ ਤੱਕ ਬੰਦੇ ਨਹੀਂ ਬਣਨਾ ਆ ਰਿਹਾ, ਪਸ਼ੂਆਂ ਵਾਂਗੂ ਸਿੰਗ ਮਾਰਦੇ ਪਏ, ਨਿਰੀ ਹਉਮੈ ਦੀ ਲੜਾਈ ਲੜਦੇ ਪਏ।